ਹਾਂਜੀ ਸਾਥੀਓ, ਗੁਰਮੁਖੀ ਵਰਨਮਾਲਾ ਦੇ ਸੈੱਟ ਅੱਠਵੇਂ ਦੇ ਅੱਖਰ ਊ, ਬੱਬਾ, ਝੱਜਾ, ਨਾਣਾ ਦੀ ਬਣਤਰ ਨੂੰ ਦੇਖਾਂਗੇ। ਸਭ ਤੋਂ ਪਹਿਲਾਂ ਦੇਖਦੇ ਹਾਂ ਊ। ਆ ਜਿਹੜੀ ਨੀਲੀ ਲਾਈਨ ਹੈ, ਇੱਥੇ ਤੱਕ ਨਹੀਂ ਆਣਾ ਆਪਾਂ, ਥੋੜਾ ਜਿਹਾ ਉੱਪਰ ਆਪਾਂ ਫਿਰ ਮੋੜਨਾ ਸੱਜੇ ਨੂੰ ਇਸ ਤਰ੍ਹਾਂ, ਠੀਕ ਹੈ। ਇੱਕ ਹੋਰ ਅਭਿਆਸ ਦੇਖਦੇ ਹਾਂ। ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਇਸ ਨੀਲੀ ਲਾਈਨ ਤੋਂ ਥੋੜਾ ਜਿਹਾ ਉੱਪਰ ਆਪਾਂ ਮੋੜ ਦੇਣਾ। ਇੱਕ ਹੋਰ ਅਭਿਆਸ। ਚੱਜਾ, ਨੀਲੀ ਲਾਈਨ ਨੂੰ ਟੱਚ ਕੀਤੇ ਬਿਨਾਂ ਉੱਪਰ ਜਾਣਾ ਆਪਾਂ ਇਸ ਤਰ੍ਹਾਂ, ਇੱਥੋਂ ਹੀ ਫਿਰ ਮੋੜਨਾ, ਇੱਥੋਂ ਚੱਕਣਾ ਵਾਪਸ। ਇੱਕ ਹੋਰ ਅਭਿਆਸ, ਇਸ ਤਰ੍ਹਾਂ, ਇਸ ਤਰ੍ਹਾਂ, ਠੀਕ। ਬਣਾਣਾ ਇੱਕ ਨੰਬਰ ਇਸ ਤਰ੍ਹਾਂ, ਇੱਥੋਂ ਤੱਕ, ਇੱਥੋਂ ਥੋੜਾ ਜਿਹਾ ਹੇਠਾਂ, ਇਸ ਤਰ੍ਹਾਂ ਉੱਪਰ ਦੀ ਘੁੰਮਦੇ ਹੋਏ ਇਸ ਤਰ੍ਹਾਂ। ਇੱਕ ਹੋਰ ਅਭਿਆਸ, ਇੱਥੋਂ ਤੱਕ, ਇਸ ਤਰ੍ਹਾਂ ਉੱਪਰ ਦੀ ਘੁੰਮਦੇ ਹੋਏ ਇਸ ਤਰ੍ਹਾਂ।